ਹੈਲੋ ਗਾਈਜ਼, ਆਸਾ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ। ਅੱਜ ਮੈਂ ਗਿਆ ਸੀਗਾ ਸੰਘੈਣ ਪਿੰਡ, ਮੇਰੇ ਬ੍ਰਦਰ ਕੋਲ, ਭੂਆ ਦੇ ਲੜਕੇ ਕੋਲ ਮੇਰੇ ਕੋਲ। ਉਹਨਾਂ ਨੇ ਖੇਤੀ ਤਾਂ ਦਿੱਤੀ ਹੋਇਆ ਠੇਕੇ ਤੇ, ਪਰ ਸ਼ੌਕੀਨ ਜਿਹੜਾ ਖੇਤੀ ਦਾ ਹੋਵੇ ਤਾਂ ਉਹ ਕਰਦਾ ਹੀ ਆ ਮਾੜਾ ਮੋਟਾ ਹਨਾ। ਉਹਨੇ ਮੈਨੂੰ ਦਿਖਾਇਆ ਅੱਜ, ਕਹਿੰਦਾ ਸਾਡਾ ਨਾ ਵਿੱਘਾ ਕੁ ਜਗ੍ਹਾ ਦੇ ਵਿੱਚ ਸਬਜ਼ੀ ਬੀਜੀ ਹੋਈ ਆ, ਵੀ ਤੁਹਾਨੂੰ ਦਿਖਾਉਂਦੇ ਆ ਹਨਾ, ਵੀ ਨਾ ਇਹ ਬਲੌਗ ਬਣਾ ਦੇ ਸਾਡਾ। ਆ ਗਿਆ ਸੀ ਇੱਥੇ ਪਾਣੀ ਹਨਾ, ਪਰ ਫਿਰ ਵੀ ਮਿਹਨਤ ਨਾਲ ਇਹਨਾਂ ਨੇ ਬਚਾ ਲਿਆ। ਮੈਂ ਤੁਹਾਨੂੰ ਦਿਖਾਉਣਾ, ਗੱਲਬਾਤ ਕਰਦਾ ਇਹਨਾਂ ਨਾਲ। ਹਾਂ ਕੁਲਦੀਪ, ਸਤਿ ਸ਼੍ਰੀ ਅਕਾਲ।
ਹਾਂਜੀ ਸਾਹਿਬ, ਸਤਿ ਸ਼੍ਰੀ ਅਕਾਲ।
ਕਿਵੇਂ ਆ ਫਿਰ?
ਆ ਵੀਰੇ, ਹੁਣ ਤਾਂ ਠੀਕ ਆ। ਪਹਿਲਾਂ ਇੱਥੇ ਪਾਣੀ ਆ ਗਿਆ ਸੀ ਮੀਂਹ ਦਾ ਬਹੁਤ ਜ਼ਿਆਦਾ, ਇਸ ਕਰਕੇ ਬਿਲਕੁਲ ਨਹੀਂ ਹੋਇਆ।
ਅੱਛਾ।
ਅਸੀਂ ਇਹਦੇ 'ਚ ਟੁੱਲੂ ਪੰਪ ਲਾ ਕੇ ਸਾਰਾ ਪਾਣੀ ਕੱਢਤਾ ਤੇ ਹੁਣ ਇਹ ਗੋਭੀ ਬਚਾ ਲਈ।
ਹੂੰ
ਸਾਗ ਵਧੀਆ ਹੋ ਰਿਹਾ, ਵਧੀਆ ਰੇਟ ਲੱਗ ਰਿਹਾ
ਹਾਂ
ਤੇ ਗੋਭੀ ਵੀ ਕਾਫੀ ਹੱਦ ਤੱਕ ਵਧੀਆ ਹੁਣ ਅੱਗੇ ਨਾਲੋਂ।
ਹੂੰ ਜਾਣੀ ਪਹਿਲਾਂ ਤਾਂ ਸ਼ੌਂਕ ਆ, ਤੁਸੀਂ ਘਰ ਦਾ ਹੀ ਇਹ ਖਾਂਦੇ ਹੋ ਨਾ ਬੀਜ ਕੇ?
ਹੁਣ ਇਹਨੂੰ ਹਾਂਜੀ ਹਾਂਜੀ, ਘਰ ਦਾ ਹੀ, ਘਰ ਦਾ ਹੀ ਖਾਣਾ।
ਅੱਛਾ, ਕੀ ਕੀ ਲਾ ਦਿੰਦੇ ਹੋ ਤੁਸੀਂ?
ਅਸੀਂ ਆਹ ਦੇਖੋ, ਫੁੱਲਾਂ ਦੇ ਬੂਟੇ ਲਾ ਦੂਜੇ ਲਾਏ ਨੇ, ਫਲਾਂ ਦੇ ਬੂਟੇ ਲਾਏ ਨੇ, ਅੰਬ ਵੀ ਲਾਏ ਨੇ, ਅਮਰੂਦ ਵੀ ਲਾਏ ਨੇ ਖੱਟੇ 'ਚ, ਸਾਈਡਾਂ 'ਤੇ ਸਫੈਦਾ ਵੀ ਲਾਏ ਨੇ
ਹਾਂ। ਅੱਛਾ। ਹਾਂ।
ਤੇ ਬਾਕੀ ਅੰਦਰ ਵੀ ਥੋੜ੍ਹੇ ਬੂਟੇ ਲਾਏ ਨੇ ਹੋਰ ਆੜੂ ਵਗੈਰਾ ਦੇ।
ਅੱਛਾ। ਅਸਲ ਵਿੱਚ ਜਿਹੜਾ ਬ੍ਰਦਰ ਆ ਨਾ ਮੇਰਾ, ਇਹ ਘਰੇ ਹੀ ਨਾ ਦੁਕਾਨ ਕਰੀ ਹੋਈ, ਫੌਜ ਚੋਂ ਆਇਆ ਸੀ। ਇਹ ਫੌਜ ਦੇ ਵਿੱਚ ਆਉਣ ਤੇ ਵੀ ਨਾ ਇਹ ਵੈਸੇ ਇਹਨਾਂ ਦੀ ਲੱਤ ਤੇ ਨਾ ਉਹ ਬੰਬ ਬਲਾਸਟ ਹੋ ਗਿਆ ਸੀ ਜੰਮੂ ਦੇ ਵਿੱਚ ਲੜਦਿਆਂ ਤੇ, ਤੇ ਉਹ ਲੱਤ ਕੱਟਣੀ ਪੈ ਗਈ ਸੀ। ਪਰੰਤੂ ਇੰਨਾ ਦਲੇਰ ਆ ਨਾ ਬੰਦਾ, ਇਹਨੇ ਜਾਣੀ ਲੱਤ ਦੀ ਪਰਵਾਹ ਨਾ ਕਰਦੇ ਹੋਏ ਜਾਣੀ ਇਹਨੇ ਨੌਕਰੀ ਆਪਦੀ ਛੱਡੀ ਨਹੀਂ। ਆ ਦਿਖਾਏ ਮਾੜੀ ਜਿਹੀ ਲੱਤ ਤੁਹਾਡੀ ਪਹਿਲਾਂ। ਆ ਦੇਖੋ, ਆਹ ਲੱਤ ਜਿਹੜੀ ਲੱਗੀ ਹੋਈ ਆ ਨਾ ਇਹਨਾਂ ਨੇ, ਪਰ ਡਿਊਟੀ ਨਹੀਂ ਛੱਡੀ। ਅਸੀਂ ਸਾਰੇ ਕਹਿੰਦੇ ਸੀਗੇ ਵੀ ਡਿਊਟੀ ਨੂੰ ਛੱਡ ਦੇ ਤੂੰ ਕੁਲਦੀਪ, ਕੀ ਗੱਲ ਆ ਹਨਾ। ਤੇ ਇਹਦੀ ਜਿਹੜੀ ਕਮਾਂਡ ਦੇ ਲੋਕ ਸੀ ਉਹ ਵੀ ਕਹਿੰਦੇ ਸੀ ਵੀ ਕੋਈ ਨਹੀਂ, ਤੈਨੂੰ ਪੂਰਾ ਜਿੰਨਾ ਮੁਆਵਜ਼ਾ ਵਗੈਰਾ, ਤੇਰੀ ਤਨਖਾਹ ਦਾ, ਆਪਣੇ ਪੈਨਸ਼ਨ ਵਗੈਰਾ ਲਾ ਦਿੰਦੇ ਆ। ਪਰੰਤੂ ਇਹਨੇ ਨਾ ਡਿਊਟੀ ਉੱਥੇ ਕਰਦਾ ਹੀ ਰਿਹਾ, ਪਰ ਉਹੋ ਜਿਹੀ ਉਹਨੂੰ ਡਿਊਟੀ ਦਿੱਤੀ ਸੀ ਹਨਾ। ਕੁਲਦੀਪ, ਕਿਵੇਂ ਹੋਇਆ ਸੀ ਫਿਰ?
ਇਹ ਬਾਈ ਅੱਠ ਬਾਨਵੇਂ ਮਾਈਨ ਬਲਾਸਟ ਹੋਇਆ ਸੀਗਾ ਤੇ ਸ੍ਰੀਨਗਰ ਦੇ ਵਿੱਚ ਕਿਰਨ ਸੈਕਟਰ ਦੇ ਵਿੱਚ।
ਅੱਛਾ। ਅੱਛਾ।
ਉਸ ਤੋਂ ਬਾਅਦ ਥੋੜ੍ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਹੂੰ
ਆਪਾਂ ਪੂਰੀ ਨੌਕਰੀ ਕਰੀ, ਹਾਈ ਐਲਟੀ ਔਰ ਕਿਰਨ ਸੈਕਟਰ ਦੇ ਵਿੱਚ ਹੋਇਆ ਸੀਗਾ।
ਹੂੰ
ਪਹਾੜੀ ਇਲਾਕੇ ਸਾਰੀਆਂ ਜਗ੍ਹਾ 'ਤੇ ਚੌਵੀ ਸਾਲ ਨੌਕਰੀ ਕਰਕੇ ਆਪਾਂ ਆਏ ਹਾਂ ਫੌਜ ਦੇ ਵਿੱਚੋਂ।
ਹਾਂ
ਦੋ ਹਜ਼ਾਰ ਬਾਰਾਂ ਵਿੱਚ ਰਿਟਾਇਰ ਹੋਏ ਸੀਗੇ।
ਹਾਂ
ਹੁਣ ਆਪਾਂ ਵਧੀਆ ਆਪਦਾ ਕਾਰੋਬਾਰ ਚੱਲਦਾ, ਬਹੁਤ ਵਧੀਆ ਬੱਚੇ।
ਆ ਦੁਕਾਨ ਤਾਂ ਕਰਦੇ ਹੋ ਨਾ?
ਦੁਕਾਨ ਆ ਨਾਲ ਮੇਰੀ।
ਹਾਂ, ਇੱਥੇ ਮੈਂ ਤੁਹਾਨੂੰ ਦੱਸਦਾ, ਜਦੋਂ ਇਹਨਾਂ ਤੇ ਬਲਾਸਟ ਹੋਇਆ ਨਾ, ਇਹ ਮੰਗਿਆ ਹੋਇਆ ਸੀ ਮੇਰਾ ਬ੍ਰਦਰ, ਪਰੰਤੂ ਸਾਨੂੰ ਐ ਹੋ ਗਿਆ ਵੀ ਉਹ ਜਿਹੜੇ ਜਿੱਥੇ ਮੰਗਿਆ ਹੋਇਆ ਵੀ ਉਹ ਜਵਾਬ ਦੇਣਗੇ। ਪਰੰਤੂ ਇੰਨੇ ਵਧੀਆ ਇਨਸਾਨ ਸੀ ਨਾ ਉਹ, ਬੱਸੀਆਂ ਪਿੰਡ ਸੀ ਨਾ, ਪਰੰਤੂ ਉਹਨਾਂ ਨੇ ਇੰਨੇ ਵਧੀਆ ਇਨਸਾਨ ਸੀ, ਉਹ ਕਹਿੰਦੇ ਕੋਈ ਗੱਲ ਨਹੀਂ ਯਾਰ, ਜੇ ਵਿਆਹ ਤੋਂ ਬਾਅਦ ਕੋਈ ਗੱਲ ਹੋ ਜਾਵੇ ਤਾਂ ਵੀ ਆਪਾਂ ਝੱਲਦੇ ਹਾਂ। ਤੇ ਇੱਕ ਫੌਜ ਦਾ ਉਹਨਾਂ ਨੂੰ ਹੋਇਆ ਵੀ ਫੌਜ ਦੇ ਵਿੱਚ ਦੇਸ਼ ਦੀ ਰਾਖੀ ਕਰਦੇ ਦੇ ਬੰਦੇ ਤੇ ਹੋਇਆ, ਤਾਂ ਉਹਨਾਂ ਨੇ ਵਿਆਹ ਵੂਹ ਤੇ ਕੋਈ ਪ੍ਰੋਬਲਮ ਨਹੀਂ ਆਈ ਸੀ। ਹੁਣ ਇਹ ਜਦੋਂ ਵਾਪਸ ਆਇਆ ਤਾਂ ਇਹਨੇ ਨਾ ਦੁਕਾਨ ਕਰੀ ਹੋਈ ਆ ਹੁਣ ਸੰਘੈਣ ਪਿੰਡ ਦੇ ਵਿੱਚ।
ਅਹ ਕੁਲਦੀਪ ਕਿਸੇ ਤੋਂ ਵੀ ਪੁੱਛ ਸਕਦੇ ਹੋ। ਤੇ ਇਹਦੀ ਦੁਕਾਨ ਕਰੀ ਹੋਈ ਆ ਉੱਥੇ, ਜਾਣੀ ਕੀ ਕੀ ਕਰਦੇ ਹੋ ਜੀ ਉੱਥੇ ਦੁਕਾਨ ਤੇ ਤੁਸੀਂ?
ਉੱਥੇ ਮੋਬਾਇਲ ਰੀਚਾਰਜ ਦਾ, ਨੈੱਟ ਬੈਂਕਿੰਗ ਦਾ, ਕੰਪਿਊਟਰ ਵਗੈਰਾ, ਪ੍ਰਿੰਟ ਵਗੈਰਾ ਸਾਰਾ ਆਲ ਰਾਊਂਡਰ ਕੰਮ ਕਰ ਰਿਹਾ, ਨਾਲ ਖਾਣ ਪੀਣ ਦਾ ਵੀ ਆ, ਕਨਫੈਕਸ਼ਨਰੀ ਦਾ ਕੰਮ ਆ ਆਪਣਾ।
ਹਾਂ ਅੱਛਾ, ਹਾਂ, ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ?
ਨਾ, ਕੋਈ ਪ੍ਰੋਬਲਮ ਨਹੀਂ ਹੈਗੀ, ਬਹੁਤ ਵਧੀਆ ਚੱਲਦਾ ਆਪਣਾ।
ਹਾਂ, ਇੱਕ ਇਹ ਤੁਹਾਨੂੰ ਦੱਸੀਏ ਨਾ, ਇਹਨਾਂ ਦਾ ਇੱਕ ਲੜਕਾ ਜਿਹੜਾ ਸਾਡਾ ਭਤੀਜਾ ਤੇ ਉਹਦਾ ਵਿਆਹ ਕਰਕੇ ਬਾਹਰ ਕੈਨੇਡਾ ਦੇ ਵਿੱਚ ਸੈੱਟ ਆ, ਤੇ ਦੂਜਾ ਭਤੀਜਾ ਸਾਡਾ ਇਹਦੇ ਨਾਲ ਇਹ ਆਪਣੇ ਕੁਲਦੀਪ ਸਿੰਘ ਦੇ ਨਾਲ ਇਹ ਨਾ ਮੋਢੇ ਨਾਲ ਮੋਢਾ ਜੋੜਦਾ ਹਨਾ, ਤੇ ਕੰਮ ਕਰਦੇ ਨੇ। ਕੋਈ ਪ੍ਰੋਬਲਮ ਤਾਂ ਨਹੀਂ ਉੱਧਰ ਬੱਚਿਆਂ ਦਾ ਕੋਈ ਉਹ?
ਨਹੀਂ, ਕੋਈ ਪ੍ਰੋਬਲਮ ਨਹੀਂ, ਬਹੁਤ ਵਧੀਆ ਨੇ ਬੱਚੇ ਆਪਣੇ।
ਹਾਂ ਠੀਕ ਆ, ਊਂ ਜਾਣੀ ਦੂਰ ਦਾ ਹੋ ਜਾਂਦਾ ਬੰਦੇ ਨੂੰ ਹਨਾ ਵੀ ਦੂਰ ਰਹਿੰਦੇ ਆ।
ਹਾਂ, ਹਾਂਜੀ ਹਾਂਜੀ ਹਾਂਜੀ।
ਹਾਂ, ਜਾਣੀ ਵਧੀਆ ਕੰਮ ਕਰਦੇ ਆ। ਜਾਣੀ ਜੇ ਇਨਸਾਨ ਚਾਹੇ ਨਾ, ਜੇ ਆਪਾਂ ਕਹੀਏ ਵੀ ਆਪਾਂ ਕੰਮ ਕਰਨਾ ਜਾਂ ਕਿਸੇ ਤਰੀਕੇ ਨਾਲ ਆਪਾਂ ਕੋਈ ਜਾਣੀ ਕੰਮ ਕਰਕੇ ਬੰਦਾ ਹਰ ਇੱਕ ਚੀਜ਼ ਪੈਦਾ ਵੀ ਕਰ ਸਕਦਾ, ਹਰ ਮੁਸ਼ਕਲ ਨੂੰ ਪਾਰ ਵੀ ਕਰ ਜਾਂਦਾ ਹਨਾ।
ਵਧੀਆ ਅੰਗੂਰ ਆਏ ਵੇ ਚੱਲ।
ਆਹ ਅੰਗੂਰਾਂ ਦੀ ਵੇਲ ਲਾਈ ਸੀ ਇਹਨਾਂ ਦੀ, ਕਦੋਂ ਕੁ ਲਾਈ ਸੀ?
ਇਹ ਇਹਨੂੰ ਇੱਕ ਸਾਲ ਹੋ ਗਿਆ ਬਲਾਈ ਨੂੰ, ਇੱਕ ਸਾਲ ਚ ਐਡੀ ਵੱਡੀ ਹੋ ਗਈ ਆ।
ਅੱਛਾ, ਹਾਂ ਦੇਖੋ ਵਧੀਆ ਹੋਇਆ ਹੈ ਨਾ। ਆਪਣੇ ਵੈਸੇ ਧਰਾਤਲ ਤੇ ਹੋ ਤਾਂ ਹਰ ਇੱਕ ਚੀਜ਼, ਅੰਬ ਵੀ ਹੋ ਜਾਂਦੇ ਨੇ, ਸੇਬ ਵੀ ਹੋ ਜਾਂਦੇ ਨੇ, ਤੇ ਜਾਣੀ ਮਿਹਨਤ ਦੀ ਲੋੜ ਆ, ਬੰਦਾ ਧਿਆਨ ਦਿੰਦਾ ਰਹੇ।
ਆਹ ਦੇਖੋ, ਇੱਧਰ ਦੇਖੋ ਅਮਰੂਦ,
ਹਾਂ ਹੂੰ
ਆਹ ਦੇਖੋ ਅਮਰੂਦ ਲੱਗੇ ਹੋਏ ਨੇ, ਕੱਚਾ ਪਰ ਅਜੇ।
ਹੂੰ ਹਾਂ ਹਾਂ ਆਹ ਇੱਧਰ ਰੱਖਿਆ ਹਨਾ, ਆਹ ਸ਼ੌਂਕ ਮੁੰਡੇ ਦਾ, ਆਪਣੇ ਜੱਟਾਂ ਦੇ ਮੁੰਡੇ ਵੀ ਲੱਗ ਗਏ ਨਾ, ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਵੈਸੇ ਨਾ। ਆਹ ਦੇਖੋ ਰੱਖਿਆ ਨਾ। ਮੈਂ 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 ਹਾਂ ਵੀ ਹਾਂ ਕਹਿਣਾ ਕੁਛ ਆਹ ਰੱਖੇ ਨੇ ਨਾ। ਆਹ ਘਰ ਹੈ ਇਹਨਾਂ ਦਾ, ਆਹ ਦੇਖੋ ਇਹ ਘਰ ਹੈ ਇਹਨਾਂ ਦਾ ਨਾ, ਤੇ ਆਹ ਲਾਏ ਹੋਏ ਨੇ ਦੇਖੋ ਬੂਟੇ, ਆਹ ਦੇਖੋ ਨਾ, ਜਾਣੀ ਸ਼ੌਂਕ ਆ ਇਹਨਾਂ ਨੂੰ।
ਆਹ ਦੇਖੋ, ਇੱਕ ਆਹ ਛੋਟਾ ਜਿਹਾ ਅੰਦਰ ਆ।
ਅਹ ਹੁਣ ਤਾਂ ਵੈਸੇ ਨਾ ਆਪਣੇ ਕਿਸਾਨੀ ਦੇ ਵਿੱਚ ਵੀ ਲੋਕਾਂ ਨੂੰ ਆ ਗਿਆ ਵੀ ਜਲਵਾਯੂ ਸ਼ੁੱਧ ਰੱਖਣ ਲਈ ਨਾ ਆਪਾਂ ਵਾਤਾਵਰਨ ਦੀ ਸ਼ੁੱਧਤਾ ਰੱਖੀਏ, ਜਿਵੇਂ ਬਾਹਰਲੇ ਲੋਕ ਕਰਦੇ ਨੇ ਨਾ, ਵਾਤਾਵਰਨ ਦੀ ਸ਼ੁੱਧਤਾ ਲਈ ਹਰਿਆਲੀ ਲਾਉਂਦੇ ਆ, ਪਰੰਤੂ ਹੁਣ ਆਪਣੇ ਲੋਕ ਵੀ ਲੱਗ ਗਏ, ਜਾਣੀ ਸ਼ੌਂਕ ਹੋ ਗਿਆ, ਜਾਗ ਪਿਆ ਜਾਣੀ ਕਾਫੀ ਹੱਦ ਤੱਕ।
ਉਹਦਾ ਦੁਕਾਨ ਦਾ ਵੀ ਕਰਦੀ ਚਲਾ।
ਹਾਂ, ਆਹ ਦੁਕਾਨ ਆ ਇਹਨਾਂ ਦੀ, ਆ ਗਿਆ ਘਰ, ਤੇ ਭੂਆ ਜੀ ਨੂੰ ਵੀ ਦਿਖਾਉਂਦੇ ਆ ਤੁਹਾਨੂੰ ਸਾਡੀ ਨੂੰ। ਤੇ ਆਹ ਦੁਕਾਨ ਆ ਗਈ ਇਹਨਾਂ ਦੀ, ਅੰਦਰੋਂ ਦਿਖਾਉਣਾ ਤੁਹਾਨੂੰ ਮੈਂ। ਅੱਜ ਨਾ ਮਰਗ ਜੀ ਹੋ ਗਈ ਇਹਨਾਂ ਦੇ, ਤਾਂ ਕਰਕੇ ਇਹਨਾਂ ਨੇ ਦੁਕਾਨ ਬੰਦ ਕਰੀ ਆ, ਸਵਿਚ ਆਫ ਕਰੀ ਹੋਈ ਆ ਇਹਨਾਂ ਦੀ, ਸ਼ਟਰ ਸਿੱਟਿਆ ਹੋਇਆ। ਆ ਦੇਖੋ ਰੱਖਿਆ ਹੋਇਆ ਨਾ।
ਵਧੀਆ ਜਾਣੀ ਆਪਦਾ ਕਾਰੋਬਾਰ ਕਰਦੇ ਨੇ ਹਨਾ। ਆਹ ਪਰਿਵਾਰ ਦਾ ਵਧੀਆ ਪਾਲਣਾ, ਜ਼ਮੀਨ ਤਾਂ ਠੇਕੇ ਤੇ ਦੇ ਦਿੰਦੇ ਆ, ਪਰ ਆਹ ਵੀ ਦੇਖੋ ਸ਼ੌਂਕ ਇਹਨਾਂ ਦਾ। ਇੱਥੇ ਵਧੀਆ ਆਮਦਨ ਹੋ ਜਾਂਦੀ ਕੁਲਦੀਪ ਨਾ?
ਹਾਂ, ਵਧੀਆ, ਬਹੁਤ ਵਧੀਆ।
ਹਾਂ।
ਬਹੁਤ ਵਧੀਆ ਚੱਲਦਾ।
ਹਾਂ।
ਨੈਟ ਬੈਂਕਿੰਗ ਦਾ ਸਾਰਾ, ਪੈਸੇ ਪੂਸੇ ਕੱਢਦੇ ਆ ਆਧਾਰ ਕਾਰਡ ਨਾਲ, ਏਟੀਐਮ ਨਾਲ।
ਹਾਂ। ਹਾਂ, ਆਹ ਫੋਟੋ ਕਾਪੀ ਵਗੈਰਾ ਵੀ ਕਰਦੇ ਹੋ ਨਾ?
ਫੋਟੋ ਕਾਪੀ, ਪ੍ਰਿੰਟ ਵਗੈਰਾ, ਕੰਪਿਊਟਰ ਸਾਰਾ ਕੁਛ।
ਹਾਂ, ਪਿੰਡ ਕਿੰਨਾ ਕੁ ਹੈ, ਬਸੋਂ ਕਿੰਨੀ ਕੁ ਹੈ ਇੱਥੇ ਪਿੰਡ ਦੀ?
ਸਾਡੀ ਹੈਗੀ ਛੇ ਸੱਤ ਸੌ।
ਹਾਂ।
ਪਰ ਸਾ- ਮੇਰਾ ਦੋ ਤਿੰਨ ਪਿੰਡ ਜੁੜੇ ਹੋਏ ਨੇ ਇੱਥੇ।
ਹਾਂ, ਆਲੇ ਦੁਆਲੇ ਦੇ ਵੀ ਆਉਂਦੇ ਆ।
ਆਲੇ ਦੁਆਲੇ ਮੇਰਾ ਕੰਮ ਕਰਦੇ।
ਆਧਾਰ ਅਧੂਰ ਵੀ ਚੱਲਦਾ ਹੋਊ ਕਾਫੀ?
ਹਾਂ, ਨਾਰਮਲ ਆ, ਵਾਲਾ ਨਹੀਂ ਹੈ।
ਅੱਛਾ ਅੱਛਾ, ਚਲੋ ਵਧੀਆ ਗੱਲ ਆ ਹਨਾ। ਮਿਹਨਤ ਦਾ ਮੈਂ ਤਾਂ ਇੱਕ ਦੇਸ਼ ਸੇਵਾ ਕਰੀ ਹੋਈ ਆ ਨਾ ਤੁਹਾਡੀ। ਆ ਗਈ ਮੇਰੀ ਭੂਆ ਜੀ ਨੇ ਹਨਾ, ਭੂਆ ਜੀ ਨੇ ਮੇਰੇ ਆਹ, ਤੇ ਆਹ ਮੈਡਮ ਬੈਠੇ ਨੇ। ਆਹ ਇਹਨਾਂ ਦਾ ਕੁਲਦੀਪ ਜੀ ਦਾ ਘਰ ਆ ਮੇਰੇ ਬ੍ਰਦਰ ਦਾ, ਠੀਕ ਆ। ਜਾਣੀ ਵਧੀਆ ਇਹਨੇ ਮਿਹਨਤ ਕਰਕੇ ਨਾ ਆਪਦਾ ਕਾਰੋਬਾਰ, ਜਾਣੀ ਜ਼ਮੀਨ ਵੱਲ ਬਹੁਤਾ ਧਿਆਨ ਨਹੀਂ ਦਿੰਦਾ, ਠੇਕੇ ਤੇ ਦੇ ਕੇ ਨਾ, ਠੇਕੇ ਤੇ ਪੈਸੇ ਜਮ੍ਹਾਂ ਹੀ ਕਰਾ ਦਿੰਦੇ ਸੀਗੇ। ਤੇ ਜਾਣੀ ਇਹਨਾਂ ਨੇ ਦੇਖਿਆ ਵੀ ਹਾਰਡ ਵਰਕਿੰਗ ਇਹਦੀ ਬੈਸਟ ਬੈਸਟ ਪਾਲਿਸੀ ਹੁੰਦੀ ਹੈ ਜਿਵੇਂ, ਜਾਣੀ ਵਧੀਆ ਕੰਮ ਕਰਿਆ ਫੌਜ ਤੋਂ ਆ ਕੇ ਵੀ। ਆ ਦੇਖੋ ਕੁਲਦੀਪ ਸਿੰਘ ਦੀ ਬਾਹਰਲੀ, ਜਦੋਂ ਫੌਜ ਸੀਗੇ ਨਾ ਸੇਵਾ 'ਚ, ਤਾਂ ਫੋਟੋ ਇਹਨਾਂ ਦੀ ਨਾ। ਦੇਖੋ ਮੈਡਲ ਮਿਲੇ ਹੋਏ ਨਾ। ਇਹ ਲੜਾਈ ਕਿਹੜੀ ਚ ਸੀ ਕੁਲਦੀਪ, ਜਦੋਂ ਹੋਇਆ ਸੀ ਇਹ ਬਲਾਸਟ ਹੋਇਆ?
ਲੜਾਈ ਨਹੀਂ ਸੀਗੀ।
ਜੰਮੂ ਦੇ?
ਬਾਨਵੇਂ ਚ, ਬਾਨਵੇਂ ਦੇ ਵਿੱਚ।
ਹਾਂ। ਅੱਛਾ ਅੱਛਾ।
ਕਿਰਨ ਸੈਕਟਰ ਬਾਰਡਰ ਦੇ ਉੱਪਰ, ਪਾਕਿਸਤਾਨ ਬਾਰਡਰ ਤੇ।
ਉਹ ਛੋਟੇ ਜਿਹੜੇ ਬੰਬ ਦੱਬ ਦਿੰਦੇ ਹਨਾ?
ਹਾਂ ਹਾਂ ਹਾਂ।
ਠੀਕ ਆ। ਬਹੁਤ ਆਨਰ ਦਿੱਤਾ ਫੌਜ ਨੇ, ਬਹੁਤ ਇਹਨੂੰ ਮਾਣ ਦਿੱਤਾ ਕੁਲਦੀਪ ਸਿੰਘ।
ਕਿਰਪਾ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਇਹਨੇ ਆਪਣੀ ਅੜੀ ਰੱਖੀ ਆ ਵੀ ਕੋਈ ਗੱਲ ਨਹੀਂ, ਦੇਖਾਂਗੇ ਕਿਵੇਂ ਹੁੰਦਾ।